ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਲੰਘੇ ਦਿਨ ਬਹੁਤ ਕੁਝ ਕਰ ਦਿੱਤਾ ਗਿਆ। ਹਾਲਾਂਕਿ ਇਹ ਮੈਟਰ ਕਾਫੀ ਦੇਰ ਦਾ ਉਛਲਣ ਨੂੰ ਫਿਰਦਾ ਸੀ, ਦੱਬਿਆ ਹੋਇਆ ਸੀ, ਰੋਕਿਆ ਹੋਇਆ ਸੀ, ਪਰ ਇੱਕ ਘਿਰਣਾ, ਇੱਕ ਵਿਰੋਧ ਅਚਾਨਕ ਉੱਠਿਆ ਹੁਸ਼ਿਆਰਪੁਰ ਵਾਲੇ ਕਾਂਡ ਤੋਂ ਬਾਅਦ। ਹੁਸ਼ਿਆਰਪੁਰ ਮਹਿਜ਼ ਪੰਜ ਸਾਲਾਂ ਦਾ ਬੱਚਾ ਮੌਤ ਦੇ ਘਾਟ ਉਤਰ ਗਿਆ ਇੱਕ ਪ੍ਰਵਾਸੀ ਦੀ ਹੈਵਾਨੀਅਤ ਤੋਂ ਬਾਅਦ। ਉਸ ਤੋਂ ਬਾਅਦ ਦੁਬਾਰਾ ਇੱਕ ਮੈਟਰ ਸਾਹਮਣੇ ਆਉਂਦਾ ਹੈ ਸੁਲਤਾਨਪੁਰ ਲੋਧੀ ਤੋਂ, ਤੇ ਅੱਜ ਦੁਬਾਰਾ ਜਲੰਧਰ ਦਾ ਇੱਕ ਹੋਰ ਮਾਮਲਾ ਇਸੇ ਤਰ੍ਹਾਂ ਦਾ ਉੱਭਰ ਕੇ ਸਾਹਮਣੇ ਆਇਆ, ਪਰ ਲੋਕਾਂ ਨੇ ਉਸ ਪ੍ਰਵਾਸੀ ਨੂੰ ਫੜ ਲਿਆ। ਇਹ ਸਾਰਾ ਕੁਝ ਹੋ ਕੀ ਰਿਹਾ ਪੰਜਾਬ ਦੇ ਵਿੱਚ, ਇਹ ਵੱਡਾ ਸਵਾਲ ਖੜਾ ਹੋ ਰਿਹਾ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਮੈਟਰ ਬਾਰੇ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਦੇ ਕਿਸ ਤਰ੍ਹਾਂ ਦੇ ਪੈਮਾਨੇ ਵਿਚਾਰਨੇ ਚਾਹੀਦੇ ਆ, ਪੰਜਾਬ ਦੇ ਵਿੱਚ ਕੀ ਹੋਣਾ ਚਾਹੀਦਾ ਜਾਂ ਕੀ ਹੋ ਰਿਹਾ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਬੜੀ ਹੈਰਾਨੀ ਦੀ ਗੱਲ ਹੈ ਕਿ ਮਹਿਜ਼ ਪੰਜ ਪੰਜ ਛੇ ਛੇ ਤਿੰਨ ਤਿੰਨ ਸਾਲਾਂ ਦੇ ਬੱਚੇ ਮੌਤ ਦੇ ਘਾਟ ਉਤਾਰੇ ਜਾ ਰਹੇ ਹੈ, ਬਲਾਤਕਾਰ ਦਾ ਸ਼ਿਕਾਰ ਬਣ ਰਹੇ ਹੈ, ਔਰ ਇਹ ਸ਼ਿਕਾਰ ਬਣਾਉਣ ਵਾਲੇ ਪ੍ਰਵਾਸੀ ਨੇ, ਉਹ ਜਿਹੜੇ ਇੱਥੇ ਆ ਕੇ ਕੰਮ ਕਰ ਰਹੇ ਆ। ਇਹ ਪੰਜਾਬ 'ਚ ਕੀ ਹੋ ਰਿਹਾ?
ਦੇਖੋ ਸਾਹਿਬ ਸਿੰਘ ਜੀ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਪੰਜਾਬ ਜਿਹੜਾ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਇਸ ਧਰਤੀ ਨੂੰ ਬੜੀ ਬਖਸ਼ ਹੈ, ਕਿਉਂਕਿ ਗੁਰੂ ਮਹਾਰਾਜ ਦੀ, ਗੁਰੂ ਰਾਮਦਾਸ ਜੀ ਦੀ ਨਗਰੀ ਵੀ ਇੱਥੇ ਹੈ, ਗੁਰੂ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਦਸਵੇਂ ਪਾਤਸ਼ਾਹ ਦਾ ਜਿਹੜਾ ਕਿਲ੍ਹਾ ਵੀ ਇੱਥੇ ਹੈ। ਤੇ ਗੱਲ ਇਹ ਹੈ ਕਿ ਸਾਨੂੰ ਜੇ ਤੁਸੀਂ ਪਿਛੋਕੜ ਨੂੰ ਦੇਖੋ ਨਾ, ਤੇ ਪੰਜਾਬ ਨੂੰ ਦੇਖ ਕੇ ਕੋਈ ਖੰਘਦਾ ਨਹੀਂ ਹੁੰਦਾ ਸੀ। ਤੇ ਪੰਜਾਬੀ ਜਿਹੜੇ ਨਾ ਜਿੱਥੋਂ ਨਿਕਲ ਜਾਂਦੇ ਸੀ ਜਾਂ ਲੋਕਾਂ ਨੇ ਪੰਜਾਬ 'ਚ ਆਉਣਾ ਹੁੰਦਾ ਸੀ, ਬੜਾ ਸਹਿਮ ਕੇ ਆਉਂਦੇ ਸੀ ਔਰ ਬੜਾ ਆ ਕੇ ਨਾ ਇਸ ਨਗਰੀ ਦੇ ਵਿੱਚ ਆ ਕੇ ਆਪਣੇ ਪੰਜਾਬ ਦੀ ਧਰਤੀ 'ਤੇ ਆ ਕੇ ਮਾਣ ਵੀ ਮਹਿਸੂਸ ਕਰਦੇ ਸੀ, ਤੇ ਨਾਲ ਉਹਨਾਂ ਨੇ ਜਿਹੜਾ ਕਰਮ ਵੀ ਹੁੰਦੇ ਸੀ ਉਹ ਚੰਗੇ ਹੁੰਦੇ ਸੀ। ਉਹਨਾਂ ਨੂੰ ਪਤਾ ਸੀ ਕਿ ਇਹ ਗੁਰੂ ਮਹਾਰਾਜ ਦੀ ਨਗਰੀ ਹੈ ਔਰ ਗੁਰੂ ਮਹਾਰਾਜ ਦੀ ਇੱਥੇ ਬਖਸ਼ਿਸ਼ ਹੈ ਔਰ ਇੱਥੇ ਯੋਧੇ ਰਹਿੰਦੇ ਆ। ਲੇਕਿਨ ਪਿਛਲੇ ਪੰਦਰਾਂ ਕੁ ਸਾਲਾਂ ਤੋਂ ਪੰਜਾਬ ਦਾ ਜਿਹੜਾ ਯੋਧਾਪਨ ਹੈ ਜਾਂ ਪੰਜਾਬ ਦੀ ਜਿਹੜੀ ਆਪਾਂ ਕਹੀਏ ਕਿ ਅਸਲੀ ਪਹਿਚਾਣ ਆ, ਉਹ ਤੋਂ ਪੰਜਾਬ ਦੂਰ ਹੋ ਰਿਹਾ। ਦੂਰ ਕਿਵੇਂ ਹੋ ਰਿਹਾ ਕਿ ਸਾਡਾ ਇੱਥੋਂ ਬਾਹਲਾ ਨੌਜਵਾਨ ਜਿਹੜਾ ਹੈਗਾ ਜਾਂ ਤਾਂ ਡਰੱਗ 'ਚ ਫਸ ਕੇ ਆਪਣੀ ਜਵਾਨੀ ਤੋਂ ਗਵਾ ਬੈਠਾ। ਤੁਸੀਂ ਦੇਖਿਆ ਸੜਕਾਂ 'ਤੇ ਡਿੱਗੇ ਪਏ ਨੌਜਵਾਨ ਮੁੰਡੇ, ਠੀਕ ਹੈ ਨਾ। ਔਰ ਦੂਜਾ ਜਿਹੜਾ ਹਾਲਾਤ ਹੋਏ ਆ ਕਿ ਪੰਜਾਬ ਤੋਂ ਡੇਢ ਕੁ ਲੱਖ ਬੱਚਾ ਹਰ ਸਾਲ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਟੈਚੀ ਚੱਕ ਕੇ ਦੌੜ ਗਿਆ। ਪੰਜਾਬ ਖੋਖਲਾ ਹੋ ਗਿਆ। ਜਦੋਂ ਖੋਖਲਾ ਹੋ ਗਿਆ, ਫਿਰ ਉਸ ਪੰਜਾਬ ਦੇ ਸਪੇਸ ਨੂੰ ਭਰਨ ਲਈ ਬਾਹਰਲੇ ਸੂਬਿਆਂ ਤੋਂ ਲੋਕ ਟੈਚੀਆਂ ਭਰ ਭਰ ਕੇ ਇੱਥੇ ਆ ਗਏ। ਔਰ ਤੁਸੀਂ ਇਸ ਗੱਲ ਨੂੰ ਦੇਖੋ ਬਈ ਉਹ ਇੰਨੇ ਕੁ ਸ਼ਕਤੀਸ਼ਾਲੀ ਹੋਈ ਜਾਂਦੇ ਆ, ਇੰਨੇ ਕੁ ਪਾਵਰਫੁਲ ਹੋਈ ਜਾਂਦੇ ਆ ਕਿ ਉਹ ਆਪਣੀ ਮਰਜ਼ੀ ਨਾਲ ਹੁਣ ਆਪਣੀ ਮਰਜ਼ੀ ਨਾਲ ਕੰਮ ਕਰਦੇ ਆ, ਆਪਣੀ ਮਰਜ਼ੀ ਨਾਲ ਹਕੂਮਤਾਂ ਨੂੰ ਨਚਾਉਣ ਲੱਗ ਪਏ ਆ।
ਔਰ ਉਹਨਾਂ ਲਈ ਬੋਰਡ ਵੀ ਬਣ ਗਏ ਆ ਸੂਬੇ ਦੇ ਵਿੱਚ, ਠੀਕ ਹੈ ਨਾ, ਉਹਨਾਂ ਦੀ ਭਲਾਈ ਬੋਰਡ ਵੀ ਬਣ ਗਏ। ਠੀਕ ਹੈ, ਜੇ ਭਲਾਈ ਬੋਰਡ ਬਣਿਆ ਫਿਰ ਉਹਨਾਂ ਦੀਆਂ ਹਰਕਤਾਂ ਵੀ ਜਿਹੜੀਆਂ ਉਹਦੇ ਉੱਤੇ ਜਿਹੜਾ ਵਾ ਪੂਰਾ ਚੰਬੁਕ ਚਲਾਉਣਾ ਚਾਹੀਦਾ, ਉਹਨਾਂ ਦੀ ਹਰਕਤਾਂ ਨੂੰ ਵੀ ਨਕੇਲ ਕੱਸਣੀ ਚਾਹੀਦੀ ਆ। ਲੇਕਿਨ ਗੱਲ ਇਹ ਹੈ ਕਿ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਪੰਜਾਬ ਦੇ ਵਿੱਚ ਜਿਹੜੀ ਰੀੜ੍ਹ ਦੀ ਹੱਡੀ ਆ ਉਹ ਕਮਜ਼ੋਰ ਹੋ ਚੁੱਕੀ ਆ। ਹੋਰ ਤੁਸੀਂ ਲੋਕੀ ਵੀ ਭਵਿੱਖਬਾਣੀ ਕਰਦੇ, ਵੱਡੇ ਵੱਡੇ ਚਿੰਤਕ ਪੰਜਾਬ ਨੂੰ ਲੈ ਕੇ ਭਵਿੱਖਬਾਣੀ ਕਰਦੇ ਆ, ਹੋਰ ਦਸਾਂ ਵੀਹਾਂ ਸਾਲਾਂ ਬਾਅਦ ਦੇਖਿਓ, ਪੱਚੀਆਂ ਸਾਲਾਂ ਬਾਅਦ ਪੰਜਾਬ ਦੇ ਵਿੱਚ ਰਾਜ ਕਿਵੇਂ ਹੋਊਗਾ। ਸੋ ਮੈਂ ਜਿਹੜੀ ਗੱਲ ਦੇ ਉੱਤੇ ਚਿੰਤਾ ਜ਼ਾਹਰ ਕਰਦਾ ਪਿਆ ਕਿ ਇਹ ਜਿਹੜੀਆਂ ਘਟਨਾਵਾਂ ਕੋਈ ਕਰ ਕਿਵੇਂ ਜਾਵੇ, ਕਿਸੇ ਦੀ ਹਿੰਮਤ ਕਿਵੇਂ ਹੋ ਜਾਵੇ ਕਿ ਗੁਰੂ ਪਾਤਸ਼ਾਹ ਦੀ ਇਸ ਧਰਤੀ ਦੇ ਉੱਤੇ ਇੱਦਾਂ ਦਾ ਕਰਮ ਕਰ ਜੇ, ਕਿਸੇ ਬਾਹਰਲੇ ਬੰਦੇ ਦੀ ਆ ਕੇ ਹਿੰਮਤ ਕਿਵੇਂ ਹੋ ਜੇ। ਉਵੇਂ ਵੀ ਦੇਖੋ ਤੁਸੀਂ ਪੰਜਾਬ ਦੇ ਵਿੱਚ ਜਿਹੜਾ ਵਾ, ਪੰਜਾਬ ਦੇ ਵਿੱਚ ਕੋਈ ਪੰਜਾਬੀ ਜਿਹੜੇ ਹੈਗੇ ਨੇ ਲੋਕ, ਉਹ ਤਾਂ ਸੇਵਾ ਭਾਵਨਾ ਵਾਲੇ ਲੋਕ ਹੈ। ਮੈਨੂੰ ਨਹੀਂ ਲੱਗਦਾ ਕਿ ਛੋਟੇ ਬੱਚਿਆਂ ਨਾਲ ਕੋਈ ਜਬਰ ਜਨਾਹ, ਉਹਨਾਂ ਦੀ ਮਰਡਰ ਜਿਹੜਾ ਵਾ ਇੱਦਾਂ ਵੱਲ ਸੋਚਦੇ ਨੇ। ਹਾਂ ਕਿ ਲੁੱਟਾਂ ਕਸੁੱਟਾਂ ਦੇ ਵਿੱਚ ਹੱਡ ਮਰਡਰ ਹੋ ਜਾਂਦੇ ਆ, ਲੇਕਿਨ ਇੱਦਾਂ ਦੇ ਕਰਮ ਤੋਂ ਬਹੁਤ ਦੂਰ ਨੇ। ਇਹ ਨਹੀਂ ਹੈਗੇ ਛੋਟੇ ਬੱਚੇ ਬਈ ਉਹਨਾਂ ਨੂੰ ਅਸੀਂ ਇਸ ਆਪਣੀ ਨਿਗਾਹ ਜਿਹੜੀ ਆ ਗਲਤ ਕਰਕੇ ਉਹਨਾਂ ਨਾਲ ਹਰਕਤਾਂ ਕਰੀਏ ਅਤੇ ਉਹਨਾਂ ਦਾ ਮਰਡਰ ਕਰ ਦਈਏ। ਇਹੋ ਜਿਹੀਆਂ ਘਟਨਾਵਾਂ ਨੇ ਪੰਜਾਬ ਨੂੰ ਕਲੰਕਿਤ ਕਰ ਦਿੱਤਾ ਔਰ ਪੰਜਾਬ ਕਮਜ਼ੋਰ ਵੀ ਹੋ ਰਿਹਾ। ਨਹੀਂ ਤਾਂ ਤੁਸੀਂ ਅੱਜ ਦੱਸੋ, ਅਸੀਂ ਦੁਬਈ ਚਲੇ ਜਾਂਦੇ ਹਾਂ, ਹਿੰਮਤ ਹੁੰਦੀ ਹੈ ਕਿਸੇ ਦੀ ਉੱਥੇ ਕੋਈ ਕਰਮ ਕਰ ਜੇ ਮਾੜਾ? ਕਿੰਨੇ ਲੱਖ ਲੋਕ ਉੱਥੇ ਰਹਿੰਦੇ, ਕਿਸੇ ਦੀ ਹਿੰਮਤ ਹੈਗੀ ਹੈ? ਜਿਹੜੇ ਲੋਕ ਪੰਜਾਬ ਦੀ ਧਰਤੀ 'ਤੇ ਇੱਦਾਂ ਦਾ ਅਪਰਾਧ ਕਰਦੇ ਪਏ ਨੇ, ਕ੍ਰਾਈਮ ਕਰਦੇ ਨੇ, ਉਹਨਾਂ ਨੂੰ ਕੋਈ ਦੁਬਈ ਕਰਕੇ ਦਿਖਾਣ। ਉੱਥੇ ਫਾਂਸੀ ਹੈ, ਗੋਲੀ ਹੈ, ਉੱਥੇ ਕਾਨੂੰਨ ਸਖਤ ਹੈ। ਇੱਥੇ ਹੁਣ ਕੋਈ ਰੋਕਣ ਵਾਲਾ ਨਹੀਂ, ਕੋਈ ਟੋਕਣ ਵਾਲਾ ਹੀ ਨਹੀਂ, ਕੋਈ ਕਹਿਣ ਵਾਲਾ ਨਹੀਂ। ਇਹੀ ਕ ਗੱਲਾਂ ਜਿਹੜੀਆਂ ਹੈਗੀਆਂ ਪੰਜਾਬ ਨੂੰ ਕਮਜ਼ੋਰ ਕਰਦੀਆਂ ਪਈਆਂ ਔਰ ਪੰਜਾਬੀਅਤ ਇਹਦੇ ਨਾਲ ਕਮਜ਼ੋਰ ਵੀ ਹੋਈ ਹੈ। ਨੌਜਵਾਨ ਹੈ ਨਹੀਂ ਹੈ ਇੱਥੇ, ਜਿਹੜੇ ਬਾਹਰਲੇ ਸੂਬਿਆਂ ਤੋਂ ਆ ਰਹੇ ਨੇ ਬੰਦੇ, ਉਹਨਾਂ ਨੂੰ ਵੀ ਪਤਾ ਹੁਣ ਪੰਜਾਬ ਦੀ ਰਾਖੀ ਕਰਨ ਵਾਲੇ ਰਖਵਾਲੇ ਤਾਂ ਇੰਗਲੈਂਡ, ਅਮਰੀਕਾ, ਕੈਨੇਡਾ 'ਚ ਬੈਠੇ ਹੋਏ ਆ। ਦੂਜੀ ਹੋਰ ਜਿਹੜੀ ਗੱਲ ਹੈ ਸਾਹਿਬ ਸਿੰਘ ਜੀ, ਕਿ ਪੰਜਾਬ ਦੇ ਵਿੱਚ ਇਹ ਵਕਤ ਹੈਗਾ ਸਖਤ ਕਾਨੂੰਨ ਬਣਾਉਣ ਦਾ। ਕਰੀਬ ਦਸ ਲੱਖ ਅਠੱਤੀ ਹਜ਼ਾਰ ਜਿਹੜਾ ਬਾਹਰਲੀਆਂ ਸਟੇਟਾਂ ਦਾ ਪ੍ਰਵਾਸੀ ਜਿਹੜਾ ਪੰਜਾਬ 'ਚ ਵੜ ਗਿਆ ਹੋਇਆ ਔਰ ਇਹਨਾਂ ਦੀਆਂ ਕਲੋਨੀਆਂ ਬਣ ਗਈਆਂ, ਇਹਨਾਂ ਨੇ ਘਰ ਬਣਾ ਲਏ ਆ, ਇਹਨਾਂ ਨੇ ਦੁਕਾਨਾਂ ਵੱਡੀਆਂ ਵੱਡੀਆਂ ਲੈ ਲਈਆਂ। ਔਰ ਇਹ ਵੀ ਜਾਂਚ ਹੋਣੀ ਚਾਹੀਦੀ ਇਹਨਾਂ ਨੂੰ ਪੈਸਾ ਫੰਡਿੰਗ ਕੌਣ ਕਰ ਰਿਹਾ, ਕਿੱਥੋਂ ਆ ਰਿਹਾ ਇਹਨਾਂ ਨੂੰ ਪੈਸਾ। ਦੂਜੀ ਜਿਹੜੀ ਗੱਲ ਹੈ ਕਿ ਅੱਗੇ ਹੁੰਦਾ ਸੀ ਬਈ ਇਹਨਾਂ ਕੋਲੋਂ ਕੰਮ ਕਰ ਲਿਆ। ਤੁਸੀਂ ਜਾ ਕੇ ਦੇਖੋ ਲੁਧਿਆਣੇ ਦੇ ਵਿੱਚ, ਅੱਜ ਲੁਧਿਆਣੇ ਦੇ ਵਿੱਚ ਸੱਤ ਲੱਖ ਦੇ ਕਰੀਬ ਪ੍ਰਵਾਸੀ ਹੈ ਅਤੇ ਵੀਹ ਪੱਚੀ ਹਜ਼ਾਰ ਤੋਂ ਥੱਲੇ ਤਨਖਾਹ 'ਤੇ ਕੰਮ ਨਹੀਂ ਕਰਦੇ, ਅਤੇ ਉਹ ਵੀ ਕਹਿੰਦੇ ਅਸੀਂ ਨੌ ਤੋਂ ਪੰਜ ਹੀ ਕਰਨਾ, ਸਵਾ ਪੰਜ ਤੱਕ ਜੇ ਕਰਾਂਗੇ ਫਿਰ ਸਾਡਾ ਓਵਰ ਟਾਈਮ ਲੱਗੂਗਾ ਜਾਂ ਅਸੀਂ ਕੰਮ ਠੇਕੇ 'ਤੇ ਕਰਾਂਗੇ। ਸਾਡੀਆਂ ਜਿਹੜੀਆਂ ਫੈਕਟਰੀਆਂ ਵਾਲੇ ਆ, ਮੰਨ ਲਓ ਨਿਟਿੰਗ ਵੇਅਰ ਵਾਲੇ ਹੈਗੇ ਉੱਥੇ, ਕੱਪੜਿਆਂ ਵਾਲੇ ਹੈਗੇ ਆ, ਗਾਰਮੈਂਟਸ ਵਾਲੇ ਆ, ਸਾਈਕਲ ਵਾਲੇ ਆ, ਸਾਡੇ ਜਲੰਧਰ ਮੰਨ ਲਓ ਢਲਾਈ ਵਾਲੇ ਆ, ਪਾਈਪ ਫਿਟਿੰਗ ਵਾਲੇ ਆ, ਮੋਟਰ ਪਾਰਟ ਵਾਲੇ ਆ, ਜਾਂ ਸਾਡੀ ਜ਼ਿਆਦਾ ਲੇਬਰ ਲੱਗਦੀ ਹੈਂਡ ਟੂਲ 'ਚ, ਉਹਦੀ ਢਲਾਈ 'ਚ। ਹੁਣ ਆਪਣੀ ਮਰਜ਼ੀ ਨਾਲ ਕੰਮ ਕਰਦੇ ਆ ਤੇ ਉਹਨਾਂ ਦੇ ਵੇਜਿਸ ਵੀ ਆਪਣੀ ਮਰਜ਼ੀ ਨਾਲ ਸੈੱਟ ਹੈ। ਕਾਰਨ ਇਹ ਸ਼ੋਰਟੇਜ ਬਹੁਤ ਹੈ। ਇਹ ਆਪਣੀ ਮਰਜ਼ੀ, ਪੰਜਾਬੀ ਤਾਂ ਉੱਦਾਂ ਹੀ ਕੰਮ ਕਰਕੇ ਰਾਜੀ ਨਹੀਂ। ਦੂਜਾ ਹੋਰ ਤੁਹਾਨੂੰ ਹੁਣ ਗੱਲ ਦੱਸਣ ਲੱਗਾ, ਪੰਜਾਬ ਤਾਂ ਇਹਨਾਂ ਨੂੰ ਬਦਾਮ ਜਿਹੜੇ ਨਾ, ਪੰਜਾਬ ਬਦਾਮ ਵਾਂਗੂ ਇਹਨਾਂ ਨੂੰ ਸਿਹਤ 'ਚ ਪੈ ਗਿਆ। ਹਾਲੇ ਬਿਜਲੀ ਇੱਥੇ ਫ੍ਰੀ ਹੈ ਤਿੰਨ ਸੌ ਯੂਨਿਟ ਤੋਂ ਹੈ ਪਹਿਲੀ ਲਾਈਨ, ਆਟਾ ਦਾਲ ਊਂ ਫ੍ਰੀ ਹੈਗੀ ਆ, ਠੀਕ ਹੈ ਨਾ। ਆਧਾਰ ਕਾਰਡ ਹੈਗਾ ਤੇ ਬੀਬੀ ਦਾ ਬੱਸ ਸਫ਼ਰ ਊਂ ਫ੍ਰੀ ਹੈਗਾ, ਠੀਕ ਹੈ। ਆਧਾਰ ਕਾਰਡ ਤਾਂ ਹੁਣ ਤੁਸੀਂ ਜਿੱਥੇ ਮਰਜ਼ੀ ਜਾ ਕੇ ਬਣਵਾ ਲਓ, ਜੇ ਤੁਹਾਡੇ ਕੋਲ ਆਧਾਰ ਕਾਰਡ ਹੈ ਬੱਸ ਫਿਰ ਫ੍ਰੀ ਹੋ ਗਈ, ਬਿਜਲੀ ਫ੍ਰੀ, ਰੋਟੀ ਫ੍ਰੀ, ਗੁਰੂ ਕਾ ਲੰਗਰ ਤਾਂ ਮਿਲਦਾ ਹੀ ਹੈ, ਚਲੋ ਉਹ ਤਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਤੇ ਮੈਨੂੰ ਇਹ ਦੱਸੋ, ਇਸ ਤੋਂ ਵਧੀਆ ਇਹਨਾਂ ਨੂੰ ਹੋਰ ਕਿੱਦਾਂ ਦਾ ਚਾਹੀਦਾ ਵਾ ਸੂਬਾ, ਜਿੱਥੇ ਜਾ ਕੇ ਤੁਹਾਨੂੰ ਖਾਣ ਨੂੰ ਵੀ ਰਹਿਣ ਨੂੰ ਮਿਲ ਰਿਹਾ ਮੁਫਤ, ਮਕਾਨ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਮਿਲ ਜਾਂਦਾ, ਠੀਕ ਹੈ ਨਾ। ਢਹਿ ਗਿਆ ਤੇ ਉਹਦੀ ਅਲੱਗ ਮਿਲ ਜਾਣਾ, ਸ਼ੌਚਾਲੇ ਬਣਾਉਣ ਲਈ ਅਲੱਗ ਮਿਲ ਜਾਣੇ ਪੈਸੇ, ਹੁਣ ਗਿਆਰਾਂ ਸੌ ਰੁਪਈਆ ਸ਼ੁਰੂ ਕਰਨ ਲੱਗੇ ਨੇ, ਉਹ ਅਲੱਗ ਮਿਲ ਜਾਣੇ ਆ। ਤੇ ਪੰਜਾਬ ਛੱਡਣਗੇ ਕਿਉਂ ਇਹ ਲੋਕ? ਭਰ ਭਰ ਕੇ ਹੋਰ ਆ ਜਾਣਗੇ। ਇੱਥੇ ਸਪੇਸ ਵੀ ਖਾਲੀ ਪਿਆ, ਕੋਈ ਰੋਕਣ ਵਾਲਾ ਸਾਡੇ ਕੋਈ ਕਾਨੂੰਨ ਹੀ ਹੈ ਨਹੀਂ ਗਾ। ਹਿਮਾਚਲ ਤੁਸੀਂ ਘਰ ਬਣਾ ਕੇ ਦੇਖ ਲਓ, ਉੱਤਰਾਖੰਡ 'ਚ ਘਰ ਬਣਾ ਕੇ ਦੇਖ ਲਓ, ਜੰਮੂ ਕਸ਼ਮੀਰ 'ਚ ਘਰ ਬਣਾ ਕੇ ਦੇਖ ਲਓ, ਉੱਥੇ ਸੂਬਿਆਂ ਵਾਲੇ ਨਾ ਆਪਣੇ ਸੂਬੇ ਦੇ ਨਾਲ ਖੜ੍ਹੇ ਹੁੰਦੇ ਨੇ ਤੇ ਉਹ ਸੂਬੇ ਨਾਲ ਡਟ ਕੇ ਖਲੋਂਦੇ ਨੇ, ਉਹ ਪੂਰਾ ਸੂਬਾ ਖੜ੍ਹਾ ਹੋ ਜਾਂਦਾ। ਲੇਕਿਨ ਇੱਥੇ ਤੁਸੀਂ ਦੇਖਿਆ ਘਟਨਾਵਾਂ ਲਗਾਤਾਰ ਤਿੰਨ ਹੋ ਗਈਆਂ, ਚਾਰ ਹੋ ਗਈਆਂ, ਬਸ ਉਹੀ ਜਿੰਨਾ ਕੁ ਹੁਸ਼ਿਆਰਪੁਰ 'ਚ ਰੌਲਾ ਰੱਪਾ ਉਨੀ ਕੁ ਗੱਲ ਸੁਣੀ ਜਾਂਦੀ ਪਈ ਆ। ਕੋਈ ਮਤਲਬ ਲੋਕਾਂ ਦੇ ਦਿਲਾਂ ਚੈਨ 'ਚ ਨਹੀਂ ਹੈਗਾ ਵੀ ਸੂਬਾ ਸਰਕਾਰ ਨਾਲ ਗੱਲ ਕਰੀਏ ਬਈ ਜਿਹੜੇ ਬਾਹਰਲੇ ਸੂਬਿਆਂ ਤੋਂ ਲੋਕ ਆ ਰਹੇ ਨੇ, ਇਹਨਾਂ ਤਾਂ ਇੱਕ ਤਾਂ ਸਾਡੇ ਇੱਥੇ ਰੈਵਨਿਊ ਲੋਸ ਹੋ ਰਿਹਾ ਬਈ ਅਸੀਂ ਇਹਨਾਂ ਨੂੰ ਫ੍ਰੀ ਬਿਜਲੀ ਦੇ ਰਹੇ ਹਾਂ, ਫ੍ਰੀ ਆਟਾ ਦਾਲ ਦੇ ਰਹੇ ਹਾਂ, ਫ੍ਰੀ ਅਸੀਂ ਇਹਨਾਂ ਨੂੰ ਜਿਹੜਾ ਵਾ ਅੱਗੋਂ ਗਿਆਰਾਂ ਸੌ ਰੁਪਏ ਦੇਣ ਦੀ ਤਿਆਰੀ ਕਰ ਰਹੇ ਹਾਂ, ਬੱਸਾਂ ਇਹਨਾਂ ਨੂੰ ਫ੍ਰੀ ਦੇ ਰਹੇ ਹਾਂ। ਇਹਨਾਂ ਨੂੰ ਇੱਥੇ ਆਉਣ 'ਤੇ ਇਹਨਾਂ ਦੇ ਪੱਕੇ ਜਿਹੜੇ ਆ ਇਹਨਾਂ ਦੇ ਡੋਮੀਸਾਈਲ ਨਾ ਬਣਾਓ, ਇਹ ਕਾਨੂੰਨ ਪਾਸ ਕਰ ਦਿਓ ਬਈ ਇੱਥੇ ਜ਼ਮੀਨ ਜਿਹੜੀ ਸਾਡੀ ਖੇਤੀਬਾੜੀ ਵਾਲੀ ਜ਼ਮੀਨ ਖਤਮ ਹੋਈ ਜਾਂਦੀ ਪਈ ਹੈ, ਠੀਕ ਹੈ ਨਾ। ਕਿਉਂਕਿ ਉਹਨਾਂ ਲਈ ਤਾਂ ਪੰਜਾਬ ਇੱਕ ਕੈਨੇਡਾ ਹੈ, ਵੈਨਕੂਵਰ ਹੈ ਪੰਜਾਬ ਉਹਨਾਂ ਲਈ। ਉੱਥੋਂ ਪਿੰਡਾਂ 'ਚੋਂ ਉੱਠ ਕੇ ਆਉਂਦੇ ਆ ਇੱਥੇ, ਵੈਨਕੂਵਰ ਸਮਝ ਕੇ ਆ ਕੇ ਘਰ ਵੀ ਬਣ ਜਾਂਦਾ, ਕੰਮ ਵੀ ਕਰਦੇ ਨੇ, ਦਬਕੇ ਵੀ ਮਾਰਦੇ ਨੇ। ਤਾਂ ਤੁਸੀਂ ਇਸ ਕਰਕੇ ਹੁਣ ਮੈਨੂੰ ਇਹ ਲੱਗਦਾ ਨਹੀਂ ਅੱਗੋਂ ਪੰਜਾਬ ਦਾ ਭਵਿੱਖ ਕੋਈ ਚੰਗਾ ਹੈਗਾ, ਕਿਉਂਕਿ ਜੋ ਹਾਲਾਤ ਪੰਜਾਬ ਦੇ ਹੋ ਰਹੇ ਨੇ ਲਗਾਤਾਰ, ਜੋ ਜਿੱਦਾਂ ਆਬਾਦੀ ਵੱਧਦੀ ਪਈ ਹੈ, ਜਿੱਦਾਂ ਇਹਨਾਂ ਦਾ ਕ੍ਰਾਈਮ ਦਾ ਗ੍ਰਾਫ ਵੱਧਦਾ ਪਿਆ, ਆਉਣ ਵਾਲਾ ਵਕਤ ਪੰਜਾਬ 'ਤੇ ਬਹੁਤ ਮਾੜਾ ਵਕਤ ਹੈਗਾ। ਅਸੀਂ ਉਹਦੀ ਤਸਵੀਰ ਦੇਖ ਕੇ ਰੂਹ ਕੰਬਦੀ ਕਈ ਵਾਰ।
ਡਾਕਟਰ ਸਾਹਿਬ, ਇਹਦੇ ਵਿੱਚ ਕਿਤੇ ਨਾ ਕਿਤੇ ਸਾਡੀ ਆਪਣੀ ਗਲਤੀ ਵੀ ਹੈਗੀ ਹੈ, ਪੰਜਾਬੀਆਂ ਦੀ ਆਪਣੀ ਗਲਤੀ ਵੀ ਹੈਗੀ। ਉਹ ਕਹਾਵਤ ਹੈਗੀ ਨਾ, ਕਹਿੰਦੇ ਭੁੱਖਾ ਜੱਟ ਕਟੋਰਾ ਲੱਭਾ ਪਾਣੀ ਪੀ ਪੀ ਆਫਰਿਆ, ਉਹ ਕੰਮ ਹੋਇਆ ਪਿਆ। ਉਹ ਵੇਖਦੇ ਆ ਸਸਤੀ ਲੇਬਰ ਆ, ਖਿੱਚੀ ਚੱਲੋ, ਲਈ ਚੱਲੋ, ਖੇਤਾਂ 'ਚ ਵੀ ਇਹੀ ਵੜੇ ਪਏ ਆ, ਇੰਡਸਟਰੀਆਂ 'ਚ ਵੀ ਇਹੀ ਵੜੇ ਪਏ ਆ।
ਸਾਹਿਬ ਜੀ, ਗੱਲ ਇੱਦਾਂ ਕਿ ਪੰਜਾਬੀ ਨੌਜਵਾਨ ਤਾਂ ਬਾਹਰ ਚਲਾ ਗਿਆ, ਹੁਣ ਖੇਤੀ ਕਰੂ ਕੌਣ? ਮੈਨੂੰ ਦੱਸੋ ਨਾ, ਖੇਤੀ ਕਰੂ ਕੌਣ?
ਜਿਹੜੀ ਇੱਥੇ ਪਿੰਡਾਂ ਦੀ ਗਰੀਬ ਲੇਬਰ ਵੀ ਆ, ਉਹ ਮਨਰੇਗਾ 'ਚ ਲੱਗੀ ਹੋਈ ਆ, ਠੀਕ ਹੈ ਨਾ? ਗਰੀਬ ਲੇਬਰ ਮਨਰੇਗਾ 'ਚ ਲੱਗੀ ਆ। ਆ ਬਾਕੀਆਂ ਨੇ ਜਿਹੜੇ ਆ ਈ ਰਿਕਸ਼ਾ ਪਾਲੇ ਆ ਕੇ ਉਹਨਾਂ ਨੇ, ਠੀਕ ਹੈ ਨਾ? ਤੇ ਪੰਜਾਬੀ ਕੰਮ ਕਿਹੜਾ ਕਰਦਾ, ਮੈਨੂੰ ਇਹ ਦੱਸੋ? ਪੰਜਾਬੀ ਤਾਂ ਕਹਿੰਦਾ ਵੀ ਮੈਂ ਕਿਸੇ ਤਰੀਕੇ ਪੈਸੇ ਇਕੱਠੇ ਕਰਾਂ, ਮੈਂ ਦੁਬਈ ਚੱਲ ਜਾਂ, ਮੈਂ ਸ਼ਾਰਜਾ ਚੱਲ ਜਾਂ, ਮੈਂ ਕੁਵੈਤ ਚੱਲ ਜਾਂ, ਈਰਾਨ ਚੱਲ ਜਾਂ, ਇਰਾਕ ਚੱਲ ਜਾਂ, ਮੈਂ ਇੱਧਰ ਅਬੂ ਧਾਬੀ ਚੱਲ ਜਾਂ। ਇੱਥੋਂ ਨਹੀਂ ਨਿਕਲਦਾ ਤੇ ਮੈਂ ਜੀ ਇੰਗਲੈਂਡ, ਅਮਰੀਕਾ, ਸ਼ੈਂਗਨ, ਜਰਮਨ, ਸਭ ਲਾਈਨਾਂ ਲੱਗੀਆਂ ਹੋਈਆਂ ਭੱਜਣ ਨੂੰ। ਪੰਜਾਬ ਤਾਂ ਭੱਜਦਾ ਪਿਆ ਬਾਹਰ ਨੂੰ, ਤੇ ਉਹਨਾਂ ਦੀ ਜਿਹੜੀ ਸਪੇਸ ਹੈਗੀ ਆ, ਉਹ ਘੇਰਦੇ ਪਏ ਨੇ ਆ ਕੇ ਯੂਪੀ ਬਿਹਾਰ ਵਾਲੇ ਲੋਕ। ਉਹ ਸਪੇਸ ਤਾਂ ਘਿਰਦੀ ਪਈ ਆ ਨਾ, ਸਾਰੀ ਸਪੇਸ ਤਾਂ ਵਧੀ ਜਾਂਦੀ ਪਈ ਆ। ਅੱਜ ਤੁਸੀਂ ਦੇਖੋ, ਜੇ ਬਤਾਲੀ ਪਰਸੈਂਟ ਅਰਬਨਾਈਜੇਸ਼ਨ ਹੋ ਚੁੱਕਾ ਹੋਇਆ, ਇਹਦਾ ਮਤਲਬ ਕਿਤੋਂ ਨਾ ਕਿਤੋਂ ਤਾਂ ਆਬਾਦੀ ਆਉਂਦੀ ਆ। ਪੰਜਾਬ ਦਾ ਜਿਹੜਾ ਆਪਣਾ ਸਾਡਾ ਡੈਮੋਕ੍ਰੈਟਿਕ ਸਟਰਕਚਰ ਹੈਗਾ ਨਾ, ਉਹ ਤਾਂ ਇਹਨੂੰ ਢਾਹਾ ਲੱਗਦਾ ਪਿਆ, ਉਹਨੂੰ ਵੀ ਲੱਗਦਾ ਪਿਆ। ਕਿਵੇਂ? ਹੁਣ ਇਹ ਲੋਕਾਂ ਦੀਆਂ ਵੋਟਾਂ ਇੱਥੇ ਆ, ਆਪਣੀ ਮਰਜ਼ੀ ਨਾਲ ਇਹ ਸਰਕਾਰਾਂ ਬਣਾਉਣਗੇ, ਪਹਿਲੀ ਗੱਲ, ਠੀਕ ਹੈ ਨਾ? ਦੂਜੀ ਗੱਲ, ਸਾਡੀ ਭਾਸ਼ਾ ਵੀ ਚੇਂਜ ਹੋਣੀ ਸ਼ੁਰੂ ਹੋ ਗਈ ਆ। ਅੱਧੀ ਕੁ ਹਿੰਦੀ ਬੋਲਣੀ ਪੈਂਦੀ ਇਹਨਾਂ ਨਾਲ ਗੱਲ ਕਰਦੇ ਆ, ਅੱਧੀ ਕੁ ਪੰਜਾਬੀ ਬੋਲਣੀ ਪੈਂਦੀ ਆ। ਦੂਜੀ ਇਹ ਦੂਜੀ ਗੱਲ। ਤੀਜੀ ਗੱਲ, ਤੁਸੀਂ ਇਹ ਦੇਖੋ, ਸਾਡਾ ਜੀਓਗ੍ਰਾਫੀਕਲ ਜਿਹੜਾ ਸਟਰਕਚਰ ਆ, ਉਹ ਖਰਾਬ ਹੋ ਰਿਹਾ। ਹੁਣ ਤੁਸੀਂ ਨਾ ਇੱਦਾਂ ਕਰੋ, ਕਿਸੇ ਦਿਨ ਮੈਂ ਤੁਹਾਨੂੰ ਸਾਹਿਬ ਸਿੰਘ ਜੀ ਇੱਕ ਗੱਲ ਕਹਿਣਾ, ਤੁਸੀਂ ਜ਼ਰੂਰ ਜਾਣਾ ਖਰੜ, ਮੋਹਾਲੀ ਦੇ ਲਾਗੇ ਖਰੜ ਹੈ। ਖਰੜ ਔਰ ਆਸ-ਪਾਸ ਦੇ ਪਿੰਡਾਂ 'ਚ ਤੁਸੀਂ ਸਰਵੇ ਕਰਨਾ, ਜੇ ਤੁਹਾਨੂੰ ਦਸ ਪਰਸੈਂਟ ਪੰਜਾਬੀ ਮਿਲ ਜਾਣਗੇ ਤੇ ਜੋ ਕਹੋਗੇ ਦੇਣਾ। ਸਾਰੀ ਆਬਾਦੀ ਜੇ ਐਂਡ ਕੇ ਦੇ ਲੋਕਾਂ ਦੀ, ਯੂਪੀ ਦੇ ਲੋਕਾਂ ਦੀ, ਹਿਮਾਚਲ ਦੇ ਲੋਕਾਂ ਦੀ ਵੱਸ ਗਈ ਉੱਥੇ। ਹਿਮਾਚਲ ਦੇ ਲੋਕ ਸਾਰੇ ਆ ਗਏ ਔਰ ਉਹ ਸਾਰਾ ਐਕਸਪੈਂਡ ਹੋਈ ਜਾ ਰਿਹਾ। ਜੇ ਐਂਡ ਕੇ ਪਹਾੜਾਂ ਤੋਂ ਨਿਕਲ ਕੇ ਆਈ ਆ। ਹੁਣ ਮੰਨ ਲਓ ਜਿਹੜੇ ਲੋਕ ਹਿਮਾਚਲ ਰਹਿੰਦੇ ਆ, ਉੱਥੇ ਘਰ ਡਿੱਗਦੇ ਪਏ ਆ, ਕਦੋਂ ਲੈਂਡਸਲਾਈਡ ਹੋ ਜਾਣੀ ਕਦੋਂ। ਹੁਣ ਜਿਹੜੀ ਨਵੀਂ ਜਨਰੇਸ਼ਨ ਹੈ ਨਾ, ਉਹ ਕਹਿੰਦੀ ਯਾਰ ਨਿਕਲੋ ਇੱਥੋਂ ਬਈ। ਇਹ ਜਿਵੇਂ ਅਸੀਂ ਵੈਨਕੂਵਰ ਭੱਜਦੇ ਹਾਂ, ਟੋਰਾਂਟੋ ਭੱਜਦੇ ਹਾਂ, ਬਰੈਂਪਟਨ ਭੱਜਦੇ ਹਾਂ, ਬਰਮਿੰਘਮ ਭੱਜਦੇ ਹਾਂ, ਇੱਦਾਂ ਹੀ ਉਹ ਕਹਿੰਦੇ ਯਾਰ ਭੱਜੋ ਚੰਡੀਗੜ੍ਹ ਮੋਹਾਲੀ ਨੂੰ, ਪਰ ਚੰਡੀਗੜ੍ਹ ਪਹੁੰਚ ਜਾਓ ਯਾਰ, ਉਹ ਥੱਲੇ ਉਤਰਿਆ ਮੋਹਾਲੀ ਚੰਡੀਗੜ੍ਹ ਨਿਕਲ ਚਲੋ। ਤੇ ਤੁਸੀਂ ਮੋਹਾਲੀ ਦੇ ਆਸ-ਪਾਸ ਜਾ ਕੇ ਦੇਖੋ, ਖਰੜ ਦੇ ਆਸ-ਪਾਸ ਜਾ ਕੇ ਦੇਖੋ, ਜੇ ਤੁਹਾਨੂੰ ਹਿਮਾਚਲ ਤੇ ਜੇ ਐਂਡ ਕੇ ਦੀ ਆਬਾਦੀ ਸੱਠ ਪਰਸੈਂਟ ਨਾ ਲੱਭੇ ਤੇ ਜੋ ਕਹੋ ਦੇਣਾ। ਇਹ ਸਾਡੀ ਸਾਡੀ ਜੀਓਗ੍ਰਾਫੀਕਲ ਸਟਰਕਚਰ ਹੀ ਇਹਨਾਂ ਨੇ ਚੇਂਜ ਕਰ ਦੇਣੀ, ਸਾਡੀ ਭਾਸ਼ਾ ਚੇਂਜ ਕਰ ਦੇਣੀ, ਸਾਡੇ ਸੰਸਕਾਰ, ਸਾਡੀ ਸੰਸਕ੍ਰਿਤੀ ਸਾਰੀ ਚੇਂਜ ਕਰ ਦੇਣੀ ਇਹਨਾਂ ਨੇ ਆ ਕੇ।
ਉਹੀ ਗੱਲ ਹੈ ਨਾ।
ਮੈਂ ਇਹ ਨਹੀਂ ਕਹਿੰਦਾ ਇਹਨਾਂ ਦੇ ਆਉਣ ਤੇ ਰੋਕ ਲਗਾਈ ਜਾਵੇ, ਲੇਕਿਨ ਗੱਲ ਇਹ ਹੈ ਕਿ ਜੇ ਹਿਮਾਚਲ ਨੇ ਆਪਣੇ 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 ਸੂਬੇ ਲਈ ਸਖਤ ਕਾਨੂੰਨ ਬਣਾਏ ਆ, ਹਿਮਾਚਲ ਦੇ ਵਿੱਚ, ਉੱਤਰਾਖੰਡ 'ਚ ਸਖਤ ਕਾਨੂੰਨ ਬਣੇ ਆ, ਜੇ ਐਂਡ ਕੇ 'ਚ ਸਖਤ ਕਾਨੂੰਨ ਬਣੇ, ਤੇ ਪੰਜਾਬ 'ਚ ਕਿਉਂ ਨਹੀਂ? ਸਾਡੀ ਐਗਰੀਕਲਚਰ ਜ਼ਮੀਨ ਜਿਹੜੀ ਆ, ਉਹ ਅਰਬਨਾਈਜੇਸ਼ਨ 'ਚ ਘੁੰਮੀ ਜਾ ਰਹੀ ਆ, ਹਰ ਚੀਜ਼ ਚੇਂਜ ਹੋ ਰਹੀ ਆ। ਤੁਸੀਂ ਦੇਖੋ ਕਿੰਨੀ ਕੁ ਜ਼ਮੀਨ ਇੱਥੇ ਖੇਤੀਬਾੜੀ ਯੋਗ ਰਹਿ ਗਈ ਹੈ, ਪੰਜਾਹ ਪਰਸੈਂਟ ਜ਼ਮੀਨ ਰਹਿ ਗਈ ਹੈ ਸਾਰੀ। ਤੇ ਜੇ ਵੀ ਖਤਮ ਹੋ ਗਈ, ਫਿਰ ਪੰਜਾਬ 'ਚ ਹੈ ਕੀ ਕਰਨ ਨੂੰ, ਮੈਨੂੰ ਇਹ ਦੱਸੋ ਪੰਜਾਬ 'ਚ ਕੀ ਕਰਨ ਨੂੰ ਹੈਗਾ? ਨਾ ਤਾਂ ਪੰਜਾਬ 'ਚ ਤੁਸੀਂ ਇੰਡਸਟਰੀ ਸਰਵਾਈਵ ਹੋ ਪਾ ਰਹੀ ਹੈ, ਲੇਬਰ ਇੱਥੇ ਮਹਿੰਗੀ ਹੋ ਚੁੱਕੀ ਹੈ, ਰਾਅ ਮਟੀਰੀਅਲ ਇੱਥੇ ਮਹਿੰਗਾ ਹੋ ਚੁੱਕਾ। ਅਸੀਂ ਪੰਜਾਬ ਤਾਂ ਯਾਰ ਕ੍ਰਾਈਸਿਸ 'ਚ ਹੈਗਾ, ਪੰਜਾਬ ਤਾਂ ਆਕਸੀਜਨ ਲੱਭਣ ਡਿਆ ਤੇ ਉੱਤੋਂ ਇੱਦਾਂ ਦੀਆਂ ਘਟਨਾਵਾਂ ਨੇ ਪੰਜਾਬ ਨੂੰ ਹੋਰ ਕਰ ਛੱਡਿਆ। ਉਹ ਪੰਜਾਬ ਡੀਪ ਸਟੇਟ ਦੇ ਨਿਸ਼ਾਨੇ ਦੇ ਉੱਤੇ ਹੈਗਾ, ਤੁਹਾਡੇ ਸਾਹਮਣੇ ਇਨਵੈਸਟਮੈਂਟ ਤਾਂ ਹੁੰਦੀਆਂ ਨਹੀਂ ਪਈਆਂ ਇੱਥੇ।
ਤੇ ਇੱਥੇ ਹਾਲਾਤ ਤਾਂ ਬਹੁਤ ਬੁਰੇ ਹੋਏ ਪਏ ਨੇ। ਇਹਨੂੰ ਸਾਰੇ ਪਾਸਿਓਂ ਮੈਂ ਕਹਾਂ ਯਾਰ, ਪੰਜਾਬ ਸਾਰੇ ਪਾਸਿਓਂ ਕਮਜ਼ੋਰ ਕੀਤਾ ਜਾ ਰਿਹਾ। ਇੰਟਰਨਲ ਫੋਰਸਿਸ ਵੀ ਲੱਗੀਆਂ ਹੋਈਆਂ, ਐਕਸਟਰਨਲ ਤਾਕਤਾਂ ਵੀ ਲੱਗੀਆਂ ਹੋਈਆਂ।
ਆਪਾਂ ਡਾਕਟਰ ਸਾਹਿਬ ਇੱਕ ਵਾਰੀ ਨਾ ਹੁਣ ਉਸ ਮੈਟਰ ਦੀ ਗਹਿਰਾਈ ਦੇ ਵਿੱਚ ਵੀ ਚੱਲੀਏ, ਹੁਸ਼ਿਆਰਪੁਰ ਜੋ ਹੋਇਆ ਉਸ ਪੰਜ ਸਾਲ ਦੇ ਬੱਚੇ ਦੇ ਨਾਲ, ਉਹਦੇ ਬਾਰੇ ਗੱਲ ਕਰੀਏ। ਜੇ ਇੱਕ ਤਸਦੀਕ ਉਸ ਪੂਰੇ ਮਾਮਲੇ ਦੀ ਦੇਖੀ ਜਾਂ ਤੁਸੀਂ ਕਰੋ, ਕੀ ਕੁਝ ਆਪਾਂ ਦੱਸ ਸਕਦੇ ਹਾਂ ਦਰਸ਼ਕਾਂ ਨੂੰ ਕਿ ਹੁਣ ਤੱਕ ਕੀ ਕੁਝ ਹੋਇਆ, ਉਸ ਬੱਚੇ ਨਾਲ ਕੀ ਕੁਝ ਹੋਇਆ?
ਦੇਖੋ, ਉਹ ਬੱਚਾ ਬੱਚੇ ਨਾਲ ਜਿਹੜਾ ਉਹਨਾਂ ਦੇ ਲਾਗੇ ਰਹਿੰਦਾ ਸੀ, ਪ੍ਰਵਾਸੀ ਸੀਗਾ, ਬਾਹਰਲੀ ਸੂਬੇ ਦਾ ਆਇਆ ਸੀਗਾ, ਉਹਨੂੰ ਲੈ ਗਿਆ, ਲੈ ਕੇ ਉਹਦੇ ਨਾਲ ਜਬਰ ਜਨਾਹ ਕੀਤਾ, ਮੁੰਡੇ ਨਾਲ ਕੀਤਾ। ਔਰ ਫਿਰ ਤੁਸੀਂ ਸੋਚੋ ਉਹਦੇ ਕਿੰਨੀ ਉਹਦੀ ਸਾਈਕੋਲੋਜੀਕਲ ਮਾੜੀ ਹੋਊਗੀ ਬਈ ਛੋਟਾ ਬੱਚਾ ਪੰਜ ਸਾਲ ਦਾ ਉਹਦੇ ਨਾਲ ਕੁਕਰਮ ਕਰਦਾ ਪਿਆ, ਫਿਰ ਉਹਦੀ ਪੈਂਟ ਲਾਹ ਕੇ ਉਹਦੇ ਨਾਲ ਹੀ ਉਹਦਾ ਗਲਾ ਘੋਟ ਕੇ ਉਹਨੂੰ ਮਾਰ ਛੱਡਿਆ। ਤੁਸੀਂ ਇਹ ਦੇਖੋ ਕਿੰਨਾ ਉਹ ਉਹਦਾ ਜਿਹੜਾ ਵਾ ਉਹ ਖਰਾਬ ਹੋ ਚੁੱਕਾ ਹੋਇਆ ਦਿਮਾਗੀ ਤੌਰ ਦੇ ਉੱਤੇ। ਇੱਦਾਂ ਦੇ ਲੋਕ ਪੰਜਾਬ 'ਚ ਆ ਚੁੱਕੇ ਹੋਏ ਆ। ਅੱਜ ਦੇਖੋ, ਚਾਰ ਸਾਲਾਂ ਦੀ ਬੱਚੀ ਹੈ, ਉਹਨੂੰ ਉਹੀ ਪ੍ਰਵਾਸੀ ਜਿਹੜਾ ਫੜ ਕੇ ਅਤੇ ਜਬਰ ਜਨਾਹ ਦੀ ਕੋਸ਼ਿਸ਼ ਕਰ ਰਿਹਾ ਸੀ, ਛੇੜਛਾੜ ਕਰ ਰਿਹਾ ਸੀ, ਲੋਕਾਂ ਨੇ ਰੰਗੇ ਹੱਥੀਂ ਫੜ ਲਿਆ, ਉਹਦਾ ਕੁਟਾਪਾ ਚੜ੍ਹਿਆ, ਉਹਦੀਆਂ ਵੀਡੀਓ ਨਸ਼ਰ ਹੋ ਰਹੀਆਂ। ਇਹ ਕੀ ਹੋ ਰਿਹਾ ਪੰਜਾਬ 'ਚ? ਇਹ ਕੀ ਹੋ ਰਿਹਾ? ਖੰਘਦਾ ਨਹੀਂ ਹੁੰਦਾ ਸੀ ਬਾਈ ਜੀ ਪੰਜਾਬ 'ਚ, ਖੰਘਦਾ ਨਹੀਂ ਹੁੰਦਾ ਸੀ ਕੋਈ। ਚੰਡੀਗੜ੍ਹ ਤੋਂ ਪਹਿਲਾਂ ਲੋਕੀ ਆਪਣੀਆਂ ਆਰਾਮ ਨਾਲ ਆਪਣੇ ਆਪ ਨੂੰ ਸਲੀਕੇ 'ਚ ਆ ਜਾਂਦੇ ਸੀ ਕਿ ਅਸੀਂ ਪੰਜਾਬ 'ਚ ਵੜਨ ਲੱਗੇ ਹਾਂ, ਠੀਕ ਹੈ ਨਾ? ਸਲੀਕੇ 'ਚ ਆ ਜਾਂਦੇ ਸੀ, ਅਦਬ ਅਤੇ ਸੰਸਕਾਰ 'ਚ ਆ ਜਾਂਦੇ ਸੀ ਕਿ ਅਸੀਂ ਪੰਜਾਬ ਦੀ ਸੰਸਕ੍ਰਿਤੀ ਵੜਨ ਲੱਗੇ ਹਾਂ। ਇੱਥੇ ਤਾਂ ਕੋਈ ਪੁੱਛਦਾ ਹੀ ਕੋਈ ਨਹੀਂ, ਕੋਈ ਗੱਲ ਨਹੀਂ ਕਰਦਾ। ਹੁਣ ਤਾਂ ਹਾਲਾਤ ਹੀ ਯਾਰ ਉਹ ਹੋ ਗਏ ਆ, ਪੰਜਾਬ ਦੇ ਲਈ ਹਾ ਦਾ ਨਾਅਰਾ ਮਾਰਨ ਵਾਲਾ ਹੀ ਕੋਈ ਨਹੀਂ। ਮੈਂ ਕਹਿੰਦਾ ਹਾ ਦਾ ਨਾਅਰਾ ਮਾਰਨ, ਆਪਾਂ ਤਾਂ ਸਿਰਫ ਯਾਰ ਇਹ ਨਹੀਂ ਕਹਿੰਦੇ ਵੀ ਇਹਨਾਂ ਦੇ ਰੋਕ ਲਾਓ। ਦੇਖੋ, ਇਹ ਦਸ ਲੱਖ ਬੰਦਾ ਜੇ ਇੱਥੇ ਇਹ ਕੰਮ ਕਰ ਰਿਹਾ, ਸਾਡੀ ਇੰਡਸਟਰੀ ਵੀ ਚਲਾਉਣੀ ਹੈ, ਖੇਤਾਂ 'ਚ ਝੋਨਾ ਵੀ ਲਵਾਉਣਾ, ਕਮ ਘਟਾਉਣਾ ਵੀ ਹੈ, ਪਰਾਲੀ ਵੀ ਕਰਾਉਣੀ ਆ, ਇਹਨਾਂ ਨੂੰ ਇੱਥੇ ਦੇ ਸ ਆਪਣੇ ਸਿਸਟਮ 'ਚ ਢਾਲੋ। ਅਸੀਂ ਦੁਬਈ ਜਾ ਕੇ ਆਪਣੇ ਆਪ ਨੂੰ ਸਿਸਟਮ 'ਚ ਢਾਲ ਲੈਂਦੇ ਹਾਂ। ਅਸੀਂ ਚੰਡੀਗੜ੍ਹ ਦੇ ਅੰਦਰ ਕ੍ਰੋਸ ਕਰਦੇ ਹਾਂ, ਸੀਟ ਬੈਲਟ, ਹੈੱਡ ਲਾਈਟ, ਹਰ ਚੀਜ਼ ਸੈੱਟ ਕਰ ਲੈਂਦੇ ਹਾਂ ਬਈ ਤਾਂ ਕਿ ਚਲਾਨ ਨਾ ਹੋ ਜਾਏ। ਅਸੀਂ ਵੀ ਸਿਸਟਮ 'ਚ ਖੁਦ ਨੂੰ ਚੰਡੀਗੜ੍ਹ 'ਚ ਵੜਦੇ ਹਾਂ, ਢਾਲ ਲੈਂਦੇ ਹਾਂ। ਅਸੀਂ ਜੇ ਐਂਡ ਕੇ ਜਾਂਦੇ ਹਾਂ, ਉੱਥੇ ਦੇ ਨੋਰਮਸ ਵਿੱਚ ਚਲੇ ਜਾਂਦੇ ਹਾਂ, ਨਹੀਂ ਇੱਥੇ ਫਾਲਤੂ ਕਿਸੇ ਨਾਲ ਬਹਿਸ ਨਹੀਂ ਕਰਨੀ, ਇਹ ਇਕੱਠੇ ਹੋ ਜਾਣਗੇ, ਸਾਨੂੰ ਕੁੱਟ- ਸਾਡੇ ਗਲ ਪੈਣਗੇ। ਹਾਂ, ਈਵਨ ਹਿਮਾਚਲ 'ਚ ਪੰਜਾਬੀਆਂ ਦੇ ਗਲ ਪੈਂਦੇ, ਉੱਥੇ ਦੇ ਲੋਕ ਇਕੱਠੇ ਹੋ ਜਾਂਦੇ। ਉੱਥੇ ਤੁਸੀਂ ਬਾਜ਼ਾਰ 'ਚ ਕਿਸੇ ਦੁਕਾਨਦਾਰ ਨਾਲੋਂ ਇਹ ਕਰਕੇ ਦੇਖੋ, ਸਾਰੇ ਇਕੱਠੇ ਹੋ ਜਾਂਦੇ ਆ। ਇਸੇ ਕਰਕੇ ਤੁਸੀਂ ਦੇਖਿਆ ਕਦੀ ਪੰਜਾਬੀ ਜਦੋਂ ਜਾਣਗੇ, ਹਾਲਾਂਕਿ ਡਿਸਿਪਲਨ 'ਚ ਜਾਂਦੇ ਆ, ਸਲੀਕੇ 'ਚ ਜਾਂਦੇ ਆ, ਉੱਥੋਂ ਦੀ ਉਹਨਾਂ ਦੀ ਆਪਣੀ ਸੰਸਕ੍ਰਿਤੀ ਹੈ। ਮਤਲਬ ਹੈ ਕਿਸੇ ਪੰਜਾਬੀ ਨੇ ਕਿਸੇ ਕੁੜੀ ਨੂੰ ਉੱਥੇ ਹੱਥ ਪਾ ਲਵੇ ਹਿਮਾਚਲ 'ਚ ਜਾ ਕੇ, ਸਿਸਟਮ 'ਚ ਆ ਜਾਂਦੇ ਉਹਨਾਂ ਦੇ। ਲੇਕਿਨ ਇੱਥੇ ਕੋਈ ਸਿਸਟਮ ਬਣਾਉਣ ਵਾਲਾ ਹੀ ਕੋਈ ਨਹੀਂ ਰਿਹਾ, ਇੱਥੇ ਪੁੱਛਣ ਵਾਲਾ ਹੀ ਕੋਈ ਨਹੀਂ ਰਿਹਾ। ਇੱਥੇ ਦਾ ਜਦੋਂ ਇੱਥੇ ਦੇ ਜਿਹੜੇ ਪੰਜਾਬ ਦੀ ਜਵਾਨੀ ਹੈ, ਜਿਨ੍ਹਾਂ ਨੇ ਅੱਗੋਂ ਪੰਜਾਬ ਚਲਾਉਣਾ, ਉਹ ਆਪਣੀ ਤਾਂ ਡਰਾਈਵਰੀ ਇਹਨਾਂ ਨੂੰ ਦੇ ਕੇ ਚਲੇ ਗਏ ਯੂਪੀ ਬਿਹਾਰ ਵਾਲਿਆਂ ਨੂੰ। ਕਰਨਗੇ ਕੀ ਹੁਣ? ਇੱਥੇ ਕੋਈ ਉਹਨਾਂ ਨੂੰ ਗੱਲ ਕਰਨ ਵਾਲਾ ਹੀ ਨਹੀਂ ਕੋਈ। ਮੇਰੀ ਗੱਲ ਸੁਣੋ, ਸਭ ਤੋਂ ਵੱਡੀ ਗੱਲ ਹੁੰਦੀ ਇੱਕ ਖੌਫ, ਬਈ ਅਸੀਂ ਪੰਜਾਬ 'ਚ ਜਾ ਕੇ ਗਲਤ ਕੰਮ ਨਹੀਂ ਕਰਨਾ, ਠੀਕ ਹੈ ਨਾ? ਅਸੀਂ ਪੰਜਾਬ 'ਚ ਜਾ ਕੇ ਉਹਨਾਂ ਦੀ ਸੰਸਕ੍ਰਿਤੀ 'ਚ ਰਹਿਣਾ। ਲੇਕਿਨ ਗੱਲ ਇਹ ਹੈ ਕਿ ਇਹਨਾਂ ਨੂੰ ਸੰਸਕ੍ਰਿਤੀ ਸਿਖਾਊ ਕੌਣ ਇੱਥੇ ਦੀ? ਸਾਨੂੰ ਇਹਨਾਂ ਦੇ, ਅਸੀਂ ਤਾਂ ਇਹਨਾਂ ਦੀਆਂ ਭਾਸ਼ਾ ਸਿੱਖ ਲੈਂਦੇ ਹਾਂ, ਠੀਕ ਹੈ ਨਾ? ਕਾ ਭੈਲ, ਕਿਆ ਹੁਆ, ਇਹ ਚੀਜ਼ਾਂ ਬੋਲਣੀਆਂ ਸ਼ੁਰੂ ਕਾ ਬੇ। ਅਸੀਂ ਇਹਨਾਂ ਦੀਆਂ ਭਾਸ਼ਾ ਸਿੱਖੀ ਜਾਂਦੇ ਆ। ਇਹਨਾਂ ਨੂੰ ਕਹੋ ਪੰਜਾਬੀ ਬੋਲ ਕੇ ਵਿਖਾ ਦੇਣ, ਇਹ ਨਹੀਂ ਬੋਲਣਗੇ ਪੰਜਾਬੀ। ਇਹ ਪੰਜਾਬ ਪੰਜਾਬੀ ਭਾਸ਼ਾ ਤੋਂ ਕਦੀ ਨਹੀਂ ਦੇਖੋਗੇ ਤੁਸੀਂ ਪ੍ਰਵਾਸੀ ਪੰਜਾਬੀ ਭਾਸ਼ਾ ਨੂੰ ਬੋਲਦੇ ਆ। ਅਸੀਂ ਬੋਲਾਂਗੇ। ਫਿਰ ਉਹ ਆਪਣੀ ਆਈਡੀਓਲੋਜੀ ਸੈੱਟ ਕਰੀ ਜਾ ਰਹੇ ਇੱਥੇ ਸਾਰੀ। ਜੋ ਉੱਥੇ ਰਾਸ਼ਟਰ ਦੀ ਆਈਡੀਓਲੋਜੀ ਹੈਗੀ ਆ, ਉਹ ਇੱਥੇ ਸੈੱਟ ਹੋ ਰਹੀ ਆ ਪੂਰੀ। ਇਹ ਵੀ ਇੱਕ ਤਰੀਕਾ ਹੈਗਾ ਪੰਜਾਬ ਨੂੰ ਢਾਹਾ ਲਾਉਣ ਦਾ। ਉਹ ਘੱਟੋ ਘੱਟ ਪੰਜਾਬ ਦੇ ਲਈ ਇਹ ਮੌਕਾ ਹੈਗਾ, ਕਾਨੂੰਨ ਬਣਾਏ ਜਾਣ ਸਖਤ ਬਈ ਇੱਥੇ ਲੈਂਡ ਨਹੀਂ ਦਿੱਤੀ ਜਾਏਗੀ ਇਹਨਾਂ ਨੂੰ। ਇਹ ਇੱਥੇ ਹੁਣ ਅੱਜ ਤੁਸੀਂ ਦੁਬਈ ਚਲ ਜਾਓ, ਤੁਸੀਂ ਦਸ ਹਜ਼ਾਰ ਕਰੋੜ ਵੀ ਕਮਾ ਲਓ, ਤੁਸੀਂ ਉੱਥੇ ਦੇ ਸਿਟੀਜ਼ਨ ਨਹੀਂ ਬਣ ਸਕਦੇ, ਤੁਸੀਂ ਉੱਥੇ ਦੀ ਨਾਗਰਿਕਤਾ ਨਹੀਂ ਲੈ ਸਕਦੇ। ਤੁਸੀਂ ਗੋਲਡ ਵੀਜ਼ਾ ਲੈ ਲਓਗੇ, ਸਾਰੇ ਵੀਜ਼ੇ ਲੈ ਲਓਗੇ, ਤੁਸੀਂ ਉਹਨਾਂ ਦੇ ਰਾਈਟਸ ਦੇ ਵਿੱਚ ਨਹੀਂ ਆ ਸਕਦੇ। ਸੋ ਇਹ ਵਕਤ ਹੈਗਾ ਪੰਜਾਬ ਨੂੰ ਬਚਾਉਣ ਦਾ। ਜੇ ਪੰਜਾਬ ਨੂੰ ਬਚਾਉਣਾ, ਸਾਰੀਆਂ ਪਾਰਟੀਆਂ ਨੂੰ, ਸਾਰੇ ਲੋਕਾਂ ਨੂੰ ਇਕੱਠੇ ਹੋਣਾ ਪਏਗਾ। ਇਹ ਗੱਲ ਦੇ ਉੱਤੇ ਹਾਅ ਦਾ ਨਾਅਰਾ ਮਾਰਨਾ ਪਏਗਾ, ਪੰਜਾਬ ਦੀ ਧਰਤੀ ਬਚਾ ਲਓ, ਪੰਜਾਬ ਦੀ ਭਾਸ਼ਾ ਬਚਾ ਲਓ, ਪੰਜਾਬ ਦੀ ਸੰਸਕ੍ਰਿਤੀ ਬਚਾ ਲਓ, ਨਹੀਂ ਤਾਂ ਬਚਣਾ ਨਹੀਂ। ਜਿਸ ਹਿਸਾਬ ਨਾਲ ਖਰੜ ਤੋਂ ਸ਼ੁਰੂ ਹੋਇਆ ਹੋਇਆ ਇਹ ਸਾਰਾ ਲਪੇਟਦੇ ਜਾਣਾ ਇਹਨਾਂ ਨੇ ਅੱਗੇ ਤੱਕ।
ਡਾਕਟਰ ਸਾਹਿਬ, ਮੇਰਾ ਆਖਰੀ ਸਵਾਲ ਹੈ। ਹੁਣ ਜਿਵੇਂ ਅਸੀਂ ਗੱਲ ਕਰ ਰਹੇ ਸੀ ਜਾਂ ਤੁਸੀਂ ਹੁਣ ਜਿਵੇਂ ਤਕਰੀਰ ਦਿੱਤੀ ਕਿ ਹੋ ਸਕਦਾ ਹੈ ਕਿ ਉਹ ਇੱਧਰ ਆ ਰਹੇ ਹੋਣ ਤਾਂ ਕਿਸੇ ਪੋਲੀਟੀਕਲ ਸਾਜ਼ਿਸ਼ ਕਰਕੇ ਹੋਵੇ ਜਾਂ ਕੁਝ ਇਸ ਤਰ੍ਹਾਂ ਹੋਵੇ। ਜੇ ਇਸੇ ਨੂੰ ਅੱਗੇ ਲੈ ਕੇ ਚੱਲੀਏ ਡਾਕਟਰ ਸਾਹਿਬ, ਪੰਜਾਬ ਸਰਕਾਰ ਨੇ ਵੀ ਕੋਈ ਐਡੀ ਮਹਾਰਤ ਹਾਸਲ ਨਹੀਂ ਕੀਤੀ ਇਹ 'ਚ, ਨਾ ਮੌਜੂਦਾ ਸਰਕਾਰ ਨੇ ਨਾ ਲੰਘੀਆਂ ਸਰਕਾਰਾਂ ਨੇ। ਜਦ ਪਤਾ ਆ ਕਿ ਉਹਨਾਂ ਦੀ ਇੱਥੇ ਸੰਖਿਆ ਵਧੂਗੀ ਤੇ ਕਿਤੇ ਨਾ ਕਿਤੇ ਪੋਲੀਟੀਕਲ ਪ੍ਰੋਬਲਮ ਆਊਗੀ, ਪੰਜਾਬ ਸਰਕਾਰ ਨੇ ਵੀ ਕੋਈ ਐਫਰਟ ਨਹੀਂ ਰੇਜ਼ ਕੀਤਾ?
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਨਾ ਕ੍ਰਾਈਸਿਸ ਹੈਗਾ। ਪਹਿਲਾਂ ਨੂੰ ਸਮਝੋ, ਸਾਡਾ ਲੇਬਰ ਦਾ ਕ੍ਰਾਈਸਿਸ ਬਹੁਤ ਹੈ, ਕਿਉਂਕਿ ਸਾਨੂੰ ਲੇਬਰ ਦੋ ਪਾਸੇ ਚਾਹੀਦੀ ਹੈ। ਇੱਕ ਤਾਂ ਖੇਤ ਮਜ਼ਦੂਰ ਚਾਹੀਦੇ ਆ, ਝੋਨਾ ਲਾਉਣ ਵਾਲੇ ਚਾਹੀਦੇ ਆ, ਝੋਨਾ ਵੱਢਣ ਵਾਲੇ ਚਾਹੀਦੇ ਆ, ਕਣਕ ਵੱਢਣ ਵਾਲੇ ਚਾਹੀਦੇ ਆ। ਇਹ ਸਾਰੇ ਸਾਨੂੰ ਕਾਮੇ ਚਾਹੀਦੇ ਆ, ਪਹਿਲੀ ਲਾਈਨ। ਦੂਜਾ ਇਹ ਹੈਗਾ ਕਿ ਸਾਨੂੰ ਇੰਡਸਟਰੀ ਜਿਹੜੀ ਇੱਥੇ ਹੈ ਚਲਾਉਣ ਲਈ, ਫਤਿਹਗੜ੍ਹ ਸਾਹਿਬ ਤੋਂ ਲੋਹੇ ਦੀ ਇੰਡਸਟਰੀ ਹੈਗੀ ਹੈ, ਮੰਡੀ ਗੋਬਿੰਦਗੜ੍ਹ ਤੋਂ ਲੈ ਕੇ ਮਿੱਲਾਂ ਹੈਗੀਆਂ, ਉੱਥੇ ਚਾਹੀਦਾ। ਫਿਰ ਸਾਨੂੰ ਪੰਜਾਬ ਦੇ ਵਿੱਚ ਲੁਧਿਆਣੇ ਚਾਹੀਦੀ ਹੈ, ਜਲੰਧਰ ਚਾਹੀਦੀ ਹੈ, ਬਟਾਲੇ ਚਾਹੀਦੀ ਹੈ। ਇਹ ਲੇਬਰ ਕਿੱਥੋਂ ਲਿਆਉਣੀ ਹੈ? ਸੋ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਮਜਬੂਰੀਆਂ ਹੈਗੀਆਂ ਕਿ ਆਪਾਂ ਸਟੇਟ ਨੂੰ ਚਲਾਉਣਾ ਵੀ ਹੈ, ਇੰਡਸਟਰੀ ਨੂੰ ਵੀ ਚਲਾਉਣਾ ਹੈਗਾ। ਲੇਕਿਨ ਸਟੇਟ ਔਰ ਇੰਡਸਟਰੀ ਨੂੰ ਚਲਾਉਣ ਦੇ ਨਾਲ ਨਾਲ ਸਾਨੂੰ ਹੌਲੀ ਹੌਲੀ ਆਪਣੇ ਕਾਨੂੰਨ ਜਿਹੜੇ ਆ ਸੂਬੇ ਦੇ, ਜਿਹੜੇ ਸੂਬੇ ਦੇ ਪੱਖੀ ਕਾਨੂੰਨ ਆ, ਉਹ ਵੀ ਦੇਖਣੇ ਚਾਹੀਦੇ। ਸੂਬੇ ਦੇ ਫੈਡਰਲ ਸਟਰਕਚਰ ਨੂੰ ਵੀ ਦੇਖਣਾ ਚਾਹੀਦਾ, ਸੂਬੇ ਦੀ ਸੰਸਕ੍ਰਿਤੀ ਨੂੰ ਵੀ ਦੇਖਣਾ ਚਾਹੀਦਾ, ਸੂਬੇ ਦੀ ਭਾਸ਼ਾ ਨੂੰ ਵੀ ਦੇਖਣਾ ਚਾਹੀਦਾ, ਸੂਬੇ ਦੇ ਅਮਨ ਕਾਨੂੰਨ ਨੂੰ ਵੀ ਵੇਖਣਾ ਚਾਹੀਦਾ। ਕਿਤੇ ਨਾ ਕਿਤੇ ਜਿਹੜੀ ਮੇਰੀ ਆਪਣੀ ਸੋਚ ਹੈਗੀ ਹੈ ਕਿ ਨਾਲ ਨਾਲ ਇਹ ਚੀਜ਼ਾਂ ਇੰਡਸਟਰੀਆਂ ਦੇ ਰਾਖੇ ਕਰਨ ਲਈ ਜਾਂ ਇੰਡਸ ਖੇਤੀਬਾੜੀ ਨੂੰ ਬਚਾਉਣ ਲਈ ਜ਼ਰੂਰ ਸਾਨੂੰ ਕਾਮਿਆਂ ਦੀ ਲੋੜ ਹੈ, ਲੇਕਿਨ ਨਾਲ ਸਰਕਾਰ ਨੂੰ ਵੀ ਇਹ ਸਖਤ ਕਾਨੂੰਨ ਬਣਾਉਣੇ ਚਾਹੀਦੇ ਵੀ ਠੀਕ ਹੈ, ਅਗਰ ਬਾਹਰਲੇ ਸੂਬਿਆਂ ਤੋਂ ਆਉਣਗੇ ਲੋਕ, ਇਹਨਾਂ ਦੀ ਜ਼ਮੀਨ ਖਰੀਦਣ ਦੇ ਉੱਤੇ ਪਾਬੰਦੀ ਹੈਗੀ ਹੈ, ਇਹ ਇਹਨਾਂ ਦਾ ਇੱਥੇ ਨਾਗਰਿਕਤਾ ਲੈਣ 'ਤੇ ਪਾਬੰਦੀ ਹੈਗੀ ਹੈ। ਕੱਲ੍ਹ ਨੂੰ ਤਾਂ ਜਿਸ ਹਿਸਾਬ ਨਾਲ ਇਹਨਾਂ ਦੀ ਸੰਖਿਆ ਵੱਧ ਗਈ ਹੋਈ ਹੈ, ਇਹ ਤਾਂ ਆਪਣੇ ਹਿਸਾਬ ਨਾਲ ਹੋਰ ਪੰਜਾਂ ਸੱਤਾਂ ਦਸਾਂ ਸਾਲਾਂ ਨੂੰ ਮੈਨੂੰ ਲੱਗਦਾ ਕਿ ਸਤਾਈ ਤੋਂ ਬਾਅਦ ਬੱਤੀ ਤੱਕ ਇਹਨਾਂ ਦੀ ਮਰਜ਼ੀ ਨਾਲ ਸਰਕਾਰ ਬਣਿਆ ਕਰੇਗੀ।
ਸਰਪੰਚੀ ਨਾ ਨਾ ਕੌਂਸਲਰ ਦੀਆਂ ਵੀ ਲੜੀਆਂ, ਐਮਐਲਏ ਦੀਆਂ ਵੀ ਲੜੀਆਂ, ਮੈਂਬਰ ਪਾਰਲੀਮੈਂਟ ਦੀਆਂ ਲੜਨ। ਮੈਂ ਕਹਿੰਦਾ ਗੱਲ ਨਹੀਂ ਸਮਝਦੇ, ਲੜਨ, ਲੇਕਿਨ ਗੱਲ ਇਹ ਹੈ ਕਿ ਪੰਜਾਬ ਦੇ ਡੋਮੀਸਾਈਲ ਤਾਂ ਮਜ਼ਬੂਤ ਹੋਣਾ ਚਾਹੀਦਾ। ਪੰਜਾਬ ਦਾ ਡੋਮੀਸਾਈਲ ਸਰਟੀਫਿਕੇਟ ਦੀ ਵੈਲਿਊ ਹੋਣੀ ਚਾਹੀਦੀ ਹੈ। ਕੈਨੇਡਾ ਦੇ, ਯੂਕੇ ਦੇ, ਇੰਗਲਿਸ਼ ਦੇ ਪਾਸਪੋਰਟ ਦੀ ਵੈਲਿਊ ਹੈ, ਰੈੱਡ ਪਾਸਪੋਰਟ ਦੀ, ਪੂਰਾ ਵਰਲਡ ਦੀ ਅਮਰੀਕਨ ਪਾਸਪੋਰਟ ਦੀ ਵੈਲਿਊ ਹੈ। ਸੂਬੇ ਦੇ ਡੋਮੀਸਾਈਲ ਦੀ ਵੈਲਿਊ ਹੋਣੀ ਚਾਹੀਦੀ ਹੈ ਬਈ ਇਹ ਸਾਡਾ ਸੂਬੇ ਦਾ ਨਾਗਰਿਕ ਹੈਗਾ। ਲੇਕਿਨ ਗੱਲ ਇਹ ਹੈ ਕਿ ਸੂਬੇ ਦਾ ਡੋਮੀਸਾਈਲ ਹੈ ਨਹੀਂ ਇੱਥੇ। ਸਾਡੀ ਜਿਹੜੀਆਂ ਵੋਟ ਦੀ ਰਾਜਨੀਤੀ ਹੈ, ਉਹਨੇ ਪੰਜਾਬ ਨੂੰ ਸਾਰੇ ਨੂੰ ਬਹੁਤ ਢਾਹਾ ਲਾਇਆ। ਮੈਂ ਤਾਂ ਅੱਗੇ ਦੱਸ ਕੇ ਹਟਿਆ, ਹਰ ਚੀਜ਼ ਤਾਂ ਮੁਫਤ ਮਿਲਦੀ ਹੈ, ਕਿਹੜੀ ਚੀਜ਼ ਮੁਫਤ ਨਹੀਂ ਹੈਗੀ ਦੱਸੋ? ਪਹਿਲਾਂ ਸਾਡੀ ਰਬੜ ਇੰਡਸਟਰੀ 'ਚ ਮੋਨੋਪੋਲੀ ਸੀ, ਹੈਂਡ ਟੂਲ 'ਚ ਮੋਨੋਪੋਲੀ ਸੀ, ਪਾਈਪ ਫਿਟਿੰਗ 'ਚ ਮੋਨੋਪੋਲੀ ਸੀ, ਸਾਰੀ ਇੰਡਸਟਰੀਆਂ 'ਚ ਸਾਡੀ ਮੋਨੋਪੋਲੀ ਸੀ, ਅਸੀਂ ਕ੍ਰਿਕਟ ਬੈਟਸ ਵਿੱਚ ਸੀ। ਹੁਣ ਦੇਖੋ ਸਪੋਰਟਸ ਇੰਡਸਟਰੀ ਚਲੀ ਚਲੀ ਗਈ ਮੇਰਠ, ਉਹ ਅੱਧੀ ਕੁ ਲੈ ਗਿਆ ਕਠੂਆ, ਉਹਨਾਂ ਨੇ ਆਪਣੀ ਲੱਕੜ ਵੇਚਣੀ ਬੰਦ ਕਰਤੀ। ਸਾਡੇ ਕੋਲ ਲੇਬਰ ਬੜੀ ਸਰਪਲਸ ਹੁੰਦੀ ਸੀ, ਪੰਜਾਬ ਬੜਾ ਖੁਸ਼ਹਾਲ ਸੂਬਾ ਸੀ, ਲੇਕਿਨ ਪੰਜਾਬ ਦਾ ਪੈਸਾ ਹੀ ਬਾਹਰ ਚਲਾ ਗਿਆ। ਹੁਣ ਜਦੋਂ ਚਲਾ ਗਿਆ ਸਾਰਾ, ਹੁਣ ਦੇਖਦੇ ਪਏ ਨੇ ਬਾਹਰਲੇ ਸੂਬਿਆਂ ਵਾਲੇ ਆ ਕੇ ਬਈ ਇੱਥੇ ਰਿਹਾ ਘੱਟ ਗਈ ਹੈ ਸੰਖਿਆ, ਹੁਣ ਅਸੀਂ ਹੀ ਪੰਜਾਬ ਨੂੰ ਸੰਭਾਲਣਾ। ਪਿੰਡਾਂ ਦੇ ਪਿੰਡ ਤਾਂ ਖਾਲੀ ਪਏ, ਵੱਡੀਆਂ ਵੱਡੀਆਂ ਕੋਠੀਆਂ ਦੇ ਜੰਦਰੇ ਲੱਗੇ ਪਏ ਆ। ਹੁਣ ਉਹ ਕਹਿੰਦੇ ਜੀ ਅਸੀਂ ਹੀ ਸੰਭਾਲਣਾ। ਉਸੇ ਹਿਸਾਬ ਨਾਲ ਪੰਜਾਬ ਦੀ ਜਿਹੜੀ ਜਿਹੜਾ ਸਟਰਕਚਰ ਹੈਗਾ, ਜਿਹਨੂੰ ਜੀਓਗ੍ਰਾਫੀਕਲ ਸਟਰਕਚਰ ਕਹਿੰਦੇ ਆ, ਇਸੇ ਕਰਕੇ ਪੰਜਾਬ ਦਾ ਚੇਂਜ ਹੋ ਰਿਹਾ। ਇਸੇ ਕਰਕੇ ਪੰਜਾਬ ਦੀ ਸੰਸਕ੍ਰਿਤੀ, ਪੰਜਾਬ ਦੀਆਂ ਬੋਲੀਆਂ, ਪੰਜਾਬ ਦੀ ਭਾਸ਼ਾ, ਉਹਨੂੰ ਸਾਰਿਆਂ ਨੂੰ ਇਸੇ ਕਰਕੇ ਢਾਹਾ ਲੱਗ ਰਿਹਾ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਹੈ, ਪਰ ਹੁਣ ਵੇਖਣ ਦੀ ਗੱਲ ਹੈ ਕਿ ਕਾਨੂੰਨੀ ਤੌਰ ਦੇ ਉੱਤੇ ਕੀ ਕੁਝ ਕੀਤਾ ਜਾਵੇਗਾ ਜਾਂ ਇਸ ਤਰ੍ਹਾਂ ਦੇ ਮਾਮਲੇ ਕੀ ਇਸੇ ਤਰ੍ਹਾਂ ਉੱਭਰਦੇ ਰਹਿਣਗੇ, ਆਉਂਦੇ ਰਹਿਣਗੇ, ਜਾਂ ਇਹ ਕਿਤੇ ਨਾ ਕਿਤੇ ਹੁਣ ਠੱਲ ਪੈ ਜਾਊਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.